ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਬਿੰਦਾ ਲਹੋਰੀਆ YouTube channel ਤੇ ਅੱਜ ਆਪਾਂ ਵੀਡੀਓ ਪਾਉਣ ਲੱਗੇ ਹਾਂ 3630 ਸੁਪਰ ਪਲੱਸ ਦੀ ਰੋਟਾਵੇਟਰ ਤੇ ਐਵਰੇਜ ਕੱਢਣੀ ਹੈ ਤੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਟਾਈਮ 'ਚ ਕਿੰਨਾ ਤੇਲ ਪੀਂਦਾ ਤੇ ਇਸ ਟਾਈਮ ਚੱਲ ਰਿਹਾ ਜੀ ਸਾਹਮਣੇ ਮੈਂ ਦਿਖਾਵਾਂ। ਇਹ ਨਵਾਂ ਮਾਡਲ ਹੈ ਤੇ ਐਗਰੀਜ਼ੋਨ ਦਾ, ਇਹ ਐਗਰੀਜ਼ੋਨ ਦਾ 8 ਫੁੱਟਾ ਨਾ, 8 ਫੁੱਟਾ ਸੁਪਰ ਸੀਡਰ ਹੈ। ਤੇ ਆਪਾਂ ਇਹਦੇ ਤੇ ਆਹ ਬੀਕਰ ਲਾਇਆ ਜੀ ਤੇ ਇਹਦੀ ਐਵਰੇਜ ਜਿਹੜੀ ਹੈ ਇਹ ਕਿੰਨੀ ਥਾਂ ਵਾਹੁੰਦਾ ਤੇ ਕਿੰਨਾ ਟਾਈਮ ਚੱਲਦਾ ਇਹ ਹਿਸਾਬ ਕਿਤਾਬ ਕੱਢਾਂਗੇ ਪੂਰਾ ਇਹਦਾ। ਬਾਕੀ ਵਾਹਨ ਗਿੱਲਾ ਬਹੁਤ ਹੈ ਤੇ ਜਿਵੇਂ ਨਾੜ ਵੀ ਥੱਲੇ ਢੇਰੀਆਂ ਜਿਹੀਆਂ ਹੈਗੀਆਂ ਤੇ ਗਿੱਲ ਕਰਕੇ ਗਿੱਲੀ ਮਿੱਟੀ ਕਰਕੇ ਤਵੀਆਂ 'ਚ ਬਹੁਤ ਫਸਦੀ ਹੈ। ਇੱਕ ਥੋੜ੍ਹਾ ਜਿਹਾ ਗੇਅਰ ਦੀ ਪ੍ਰੋਬਲਮ, ਆਵਾਜ਼ ਕਰਦਾ ਇਹਦਾ ਗੇਅਰ ਐਗਰੀਜ਼ੋਨ ਦਾ। ਇੱਕ ਤੁਹਾਨੂੰ ਚੀਜ਼ ਹੋਰ ਵਿਖਾਉਣੇ ਆ ਵੀ ਜਿਵੇਂ ਡੰਡਾ ਪੂਰਾ ਕੱਸ ਕੇ ਇਹਦਾ ਤੇ ਲੀਵਰ ਜਿਹੜੇ ਆ ਇਹ ਦੋਵੇਂ ਥੱਲੇ ਆ।
ਲੀਵਰ ਦੋਵੇਂ ਥੱਲੇ ਆ ਬਾਈ, ਤੇ ਡੰਡਾ ਵੀ ਕੱਸਿਆ ਵੀ ਜਿਵੇਂ ਅਗਲੇ ਪਾਸੋਂ ਪੂਰਾ ਥੱਲੇ ਲੱਗੇ। ਤੇ ਟਰੈਕਟਰ ਵੀ ਜਿਹੜਾ ਕੋ ਆਪਾਂ ਡੈਮੋ ਵਾਲਾ ਨਹੀਂ ਲੈ ਕੇ ਆਏ, ਜ਼ਿਮੀਂਦਾਰ ਦਾ ਟਰੈਕਟਰ ਲਿਆਂਦਾ ਜੀ ਆਪਾਂ, ਚੱਲਦਾ ਟਰੈਕਟਰ ਜਿਵੇਂ ਨਾਰਮਲ। ਪਹਿਲਾਂ ਬਾਈ ਹੋਰਾਂ ਕੋਲ ਇਹ ਟਰੈਕਟਰ ਸੀਗਾ ਆਪਣਾ ਟੂ ਵੀਲ, ਤੇ ਇਹਨਾਂ ਨੇ ਐਤਕੀ ਜਿਵੇਂ ਸੁਪਰ ਸੀਡਰ ਲਾ ਲਓ ਕਿਰਾਏ ਤੇ ਚਲਾਇਆ ਵੀ ਕੰਮ ਵਧੀਆ ਚੱਲਿਆ, ਤੇ ਕਹਿੰਦੇ ਵੀ ਟਰੈਕਟਰ ਇੱਕ ਹੋਰ ਲੈਣਾ, ਆਪਾਂ ਚਲਾ ਕੇ ਦੇਖ ਲਈਏ ਵੀ ਜੇ 4 ਵੀਲ ਦਾ ਖਰਚਾ ਵੀ ਬਰਾਬਰ ਹੈ ਤੇ ਸਾਡੀ ਇੱਛਾ ਵੀ 4 ਵੀਲ ਲੈ ਲਾਂਗੇ। ਇਹ ਟਰੈਕਟਰ ਪਹਿਲਾਂ ਇਹਨਾਂ ਕੋਲ ਆਪਣਾ 22 ਮਾਡਲ, ਜਿਵੇਂ ਇਕੱਲਾ ਸੁਪਰ ਲਿਖਿਆ ਹੁੰਦਾ ਸੀਗਾ, ਤੇ ਬਹੁਤ ਵਧੀਆ ਚੱਲਿਆ ਜੀ। ਤੇ ਇਹ ਹੁਣ ਆਪਾਂ ਨਵਾਂ ਇਹਨਾਂ ਨੂੰ ਦਿਖਾ ਰਹੇ ਹਾਂ।
1 ਲੀਟਰ 7.5।
ਹਾਂ ਵੀ ਬੋਟ ਸਿੰਘ,
1 ਲੀਟਰ 17.5 700 ਗ੍ਰਾਮ ਖਾਦਾ
1 ਲੀਟਰ 750 ਗ੍ਰਾਮ ਤੇਲ ਖਾ ਗਿਆ। ਕਿੰਨੇ ਟਾਈਮ 'ਚ?
15 ਮਿੰਟਾਂ 'ਚ।
15 ਮਿੰਟਾਂ 'ਚ। ਤੇ ਹੁਣ ਮੰਨ ਲਓ ਨਾਲ ਆਪਾਂ ਜਗ੍ਹਾ ਵੀ ਵੇਖੀਏ ਕਿੰਨੀ ਹੋ ਗਈ,
ਜਗ੍ਹਾ ਦੇਖ ਲਓ, ਜਗ੍ਹਾ
ਜਗ੍ਹਾ ਦੇਖ ਲੈਂਦੇ।
ਮਾਰ ਕਰ ਲਓ।
ਕਰਮਾ ਮਾਰਦੇ ਆਪਾਂ,
ਹਾਂ, ਮੈਂ ਇੱਕ ਮਿੰਟ ਰੋਕ ਦੇਣਾ।
ਕਰਮਾ ਮਾਰਦੇ ਆਪਾਂ। ਇਹ ਲੰਮਾ ਕਿੰਨਾ ਕਨਾਲਾਂ ਤੋਂ ਉੱਪਰ ਜਗ੍ਹਾ ਬਣ ਗਈ ਇਹ, ਠੀਕ ਹੈ, ਥੋੜੀ ਜੀ ਮੰਨ ਲਓ 2.25 ਕਨਾਲਾਂ ਤੋਂ ਘੱਟ ਹੈ ਤੇ 2 ਕਨਾਲਾਂ ਤੋਂ ਉੱਪਰ,
ਠੀਕ ਹੈ, ਠੀਕ ਹੈ।
ਠੀਕ ਹੈ। 2 ਕਨਾਲਾਂ 5 ਕੁ ਮਰਲੇ ਥਾਂ ਲਾ ਲਓ, 2 ਕਨਾਲਾਂ 5 ਕੁ ਮਰਲੇ ਥਾਂ
ਤੇ ਮੰਨ ਲਓ ਐਵਰੇਜ ਜਿਹੜੀ ਵੀ ਐਵਰੇਜ ਜਿਹੜੀ ਆਪਾਂ ਮੰਨੀਏ
15 ਮਿੰਟਾਂ 'ਚ
7 ਲੀਟਰ ਦੀ
7 ਲੀਟਰ ਦੀ ਐਵਰੇਜ ਆ ਗਈ
7 ਲੀਟਰ ਦੀ ਐਵਰੇਜ।
ਐਵਰੇਜ ਆ ਗਈ ਜੀ ਉਹਦੀ।
ਹਾਂ ਹਾਂ,
ਸੁਪਰ ਸੀਡਰ ਤੇ। ਗਿੱਲਾ ਵੀ ਬਹੁਤ ਹੈ
ਫੁੱਲ ਗਿੱਲੇ 'ਚ ਫੁੱਲ ਲੀਵਰ ਡਾਊਨ ਕਰਕੇ,
ਕਿੱਲਾ ਵੀ ਬਹੁਤ ਫੁੱਲ ਗਿੱਲੇ 'ਚ, ਫੁੱਲ ਗਿੱਲੇ 'ਚ, ਯਾਨੀ ਕਿ ਲੱਡੂ ਵੱਟੀ ਦੇ ਹੀ ਗਿੱਲਾ ਇੰਨਾ ਕੁ ਹੈ ਕਿ ਲੱਡੂ ਵੱਟੀ ਦੇ ਹੈ ਇੰਨਾ ਗਿੱਲਾ।
ਵੀ ਜਿਵੇਂ ਵਾਹਨ ਦੀ ਮਿੰਤੀ ਮਾਰ ਕੇ ਨਾਲ ਟਾਈਮ ਦੇ ਹਿਸਾਬ ਨਾਲ। ਹਾਂ, ਸਹੀ ਆ।
ਫੁੱਲ ਲੀਵਰ ਡਾਊਨ ਦੋਨੇ।
ਹਾਂ, ਲੀਵਰ ਵੀ ਪੂਰੇ ਸੱਟੇ ਸੀਗੇ, ਡੰਡਾ ਵੀ ਫੁੱਲ ਕੱਸਿਆ ਸੀ, ਪੂਰਾ ਲੱਗ ਸੀ, ਹੈ ਨਾ।
ਹਾਂਜੀ।
ਤੇ ਮੰਨ ਲਓ ਕਿੰਨੇ ਚੱਕਰਾਂ ਤੇ ਰੱਖਿਆ ਸੀ ਤੁਸੀਂ?
ਇਹਨੂੰ 1800 ਚੱਕਰ ਤੇ, ਦੂਜਾ ਲੋ
ਤੇ ਗੇਅਰ ਕਿਹੜਾ ਸੀਗਾ? ਦੂਜਾ L।
L2 gear ਦੇ ਵਿੱਚ 1800 RPM ਦੇ ਵਿੱਚ 100 RPM drop ਕਰਕੇ 1700 ਤੇ ਚੱਲ ਰਿਹਾ ਸੀ।
ਠੀਕ ਹੈ ਜੀ। ਕਿਵੇਂ ਬਾਈ, ਸਹੀ ਲੱਗਿਆ ਤੁਹਾਨੂੰ?
ਬਸ ਠੀਕ ਹੈ ਜੀ, ਸਭ ਪੂਰਾ 7 ਲੀਟਰ ਖਾਦਾ ਮੈਂ।
ਹਾਂ, 7 ਲੀਟਰ ਖੜਾ। ਓਕੇ ਰਿਪੋਰਟ ਹੈ?
ਓਕੇ ਜੀ।
ਇਧਰ ਬੋਲ ਕੇ ਦੱਸੋ ਨਾ।
ਇਹਨੂੰ ਬਾਈ
ਨਹੀਂ ਨਹੀਂ, ਜਮਾਂ ਸਹੀ ਹੈ ਬਿਲਕੁਲ ਜੀ।
ਹਾਂ, ਆਪਾਂ ਮੰਨ ਲਓ ਜਿਵੇਂ ਪੁਰਾਣੇ ਨਾਲ ਕੰਪੈਰੀਜ਼ਨ ਕਰਦੇ ਸੀ ਡੀਜ਼ਲ ਦਾ, ਕਿਵੇਂ ਰਿਹਾ ਉਹਦੇ ਹਿਸਾਬ ਨਾਲ?
ਉਹਦੇ ਹਿਸਾਬ ਨਾਲ ਮੈਨੂੰ ਠੀਕ ਲੱਗਿਆ ਜੀ ਉਹਨਾਂ ਦਾ।
ਬਰਾਬਰ ਲਿਆ ਕਿ ਘੱਟ ਰਿਹਾ?
ਬਰਾਬਰ ਹੀ ਮੇਰੇ ਹਿਸਾਬ ਨਾਲ ਘੱਟ ਹੀ ਰਹੂਗਾ, ਵੱਧ ਨਹੀਂ, ਵੱਧਦਾ ਨਹੀਂ ਉਹਦੇ ਨਾਲ।
ਚਲੋ ਠੀਕ ਹੈ ਜੀ।
ਹਾਂਜੀ।
ਵੱਡਾ ਲੱਗ ਗਿਆ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਅੱਜ ਤੁਹਾਨੂੰ ਜਿਹੜੀ ਚਲੋ ਆਪਾਂ ਫੀਲਡ 'ਚ ਜਾ ਕੇ ਹੈ ਨਾ ਤੁਹਾਡੇ ਵਾਸਤੇ ਵੀਡੀਓ ਵੀ ਅਸੀਂ ਤਾਂ ਇਹ ਕੰਮ ਕਰਨਾ ਹੀ ਹੈ, ਤੇ ਤੁਹਾਡੇ ਤੱਕ ਵੀ ਇਹ ਗੱਲ ਬਾਤ ਪਹੁੰਚੇ, ਰਿਪੋਰਟ ਪਹੁੰਚੇ ਹੈ ਨਾ, ਤੁਹਾਨੂੰ ਵੀ ਪਤਾ ਲੱਗੇ ਵੀ ਟਰੈਕਟਰ ਹਾਲੈਂਡ ਜਾਂ ਕਿਹੜਾ ਮਾਡਲ ਕਿੰਨਾ ਤੇਲ ਖਾ ਰਿਹਾ। ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।